ਸ਼੍ਰੋਮਣੀ ਅਕਾਲੀ ਦਲ ਨੂੰ ਨਵਾਂ ਪ੍ਰਧਾਨ ਮਿਲਿਆ ਹੈ। ਸੁਖਬੀਰ ਬਾਦਲ ਹੋਰਾਂ ਨੂੰ ਫਿਰ ਤੋਂ ਪ੍ਰਧਾਨ ਜਿਹੜਾ ਉਹ ਬਣਾ ਦਿੱਤਾ ਗਿਆ ਹੈ। ਇਸ ਵਕਤ ਸਾਡੇ ਨਾਲ ਸਾਬਕਾ ਮੰਤਰੀ parminder singh dhindsa ਨੇ। ਢੀਂਡਸਾ ਸਾਹਿਬ, ਕਿਵੇਂ ਦੇਖਦੇ ਹੋ, ਮੁੜ ਤੋਂ ਬਾਦਲ ਸਾਹਿਬ ਨੂੰ ਪ੍ਰਧਾਨਗੀ ਦੇ ਦਿੱਤੀ ਗਈ?
ਦੇਖੋ, ਇਹਨੂੰ ਤਾਂ ਇਹੀ ਕਹਿ ਸਕਦੇ ਹਾਂ ਵੀ ਸਭ ਨੂੰ ਪਤਾ ਹੀ ਸੀ ਵੀ ਸੁਖਬੀਰ ਸਿੰਘ ਬਾਦਲ ਦੀ ਦੁਬਾਰੇ ਚੋਣ ਕਰਨ ਵਾਸਤੇ ਹੀ ਸਾਰਾ ਕੁਝ ਇਹ ਪਾਪੜ ਵੇਲੇ ਜਾ ਰਹੇ ਨੇ। ਜਿਹੜਾ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮ ਹੋਇਆ, ਉਹਦੀ ਉਲੰਘਣਾ ਇਸੇ ਵਾਸਤੇ ਇਹਨਾਂ ਨੇ ਕੀਤੀ। ਉਸ ਸੱਤ ਮੈਂਬਰੀ ਕਮੇਟੀ ਨੂੰ ਜਿਹੜੀ ਬਾਅਦ 'ਚ ਦੋ ਅਸਤੀਫਾ ਦੇ ਕੇ ਪੰਜ ਮੈਂਬਰੀ ਰਹਿ ਗਈ, ਉਹਨੂੰ ਮਾਨਤਾ ਇਸੇ ਕਰਕੇ ਨਹੀਂ ਦਿੱਤੀ ਵੀ ਉਹ ਖੁਦ ਪ੍ਰਧਾਨ ਦੁਬਾਰੇ ਬਣਨਾ ਚਾਹੁੰਦੇ ਸੀ। ਉਹਨਾਂ ਨੂੰ ਇਹ ਡਰ ਸੀ ਵੀ ਜੇ ਪ੍ਰਧਾਨਗੀ ਦੀ ਚੋਣ ਜਿਵੇਂ ਅਕਾਲ ਤਖਤ ਸਾਹਿਬ ਦੀ ਮਨਸ਼ਾ ਹੈ ਜੇ ਉਵੇਂ ਹੋ ਗਈ ਤਾਂ ਸ਼ਾਇਦ ਦੁਬਾਰੇ ਸਾਨੂੰ ਜਿਹੜਾ ਹੈ ਪੰਜਾਬ ਦੇ ਲੋਕ ਜਾਂ ਸਿੱਖ ਸਾਨੂੰ ਪ੍ਰਧਾਨ ਨਾ ਚੁਣਨ, ਤੇ ਇਸੇ ਡਰ ਦੇ ਮਾਰੇ ਉਹਨਾਂ ਨੇ ਉਹ ਉਲੰਘਣਾ ਕੀਤੀ ਹੈ ਤੇ ਆਪ ਪ੍ਰਧਾਨ ਬਣ ਗਏ। ਉਹ ਤਾਂ ਦਿਖਦਾ ਹੀ ਸੀਗਾ, ਜਦ ਉਹਨਾਂ ਨੇ ਜਿਸ ਦਿਨ ਕਹਿਤਾ ਸੀ ਵੀ ਅਸੀਂ ਕਮੇਟੀ ਨੂੰ ਨਹੀਂ ਮੰਨਦੇ, ਉਸ ਦਿਨ ਹੀ ਕਲੀਅਰ ਸੀ ਵੀ ਦੁਬਾਰੇ ਸੁਖਬੀਰ ਸਿੰਘ ਬਾਦਲ ਨੂੰ ਚੁਣਨ ਵਾਸਤੇ ਹੀ ਸਾਰਾ ਕੁਝ ਹੋ ਰਿਹਾ।
ਪਰ ਪਹਿਲਾਂ ਵੀ ਸੁਖਬੀਰ ਸਿੰਘ ਬਾਦਲ ਹੋਰਾਂ ਕਰਕੇ, ਬਾਦਲ ਪਰਿਵਾਰ ਕਰਕੇ ਸ਼੍ਰੋਮਣੀ ਅਕਾਲੀ ਦਲ ਬਿਖਰਿਆ, ਜਿਸ ਜਗ੍ਹਾ ਤੇ ਹਾਸ਼ੀਏ ਤੇ ਪਹੁੰਚਿਆ, ਇਸ ਦੇ ਬਾਵਜੂਦ ਦੁਬਾਰਾ ਸੁਖਬੀਰ ਬਾਦਲ ਨੂੰ ਚੁਣਨਾ ਪ੍ਰਧਾਨ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਲਈ ਫਾਇਦੇਮੰਦ ਰਹੇਗਾ ਕਿ ਨੁਕਸਾਨਦਾਇਕ?
ਦੇਖੋ, ਜਿਨ੍ਹਾਂ ਲੋਕਾਂ ਨੇ ਚੁਣਿਆ ਉਹਨਾਂ ਦੇ ਵਿੱਚ ਇੱਕ ਗੁਲਾਮੀ ਵਾਲੀ ਮਾਨਸਿਕਤਾ ਜਿਹੜੀ ਉਹ ਘੁਸ ਚੁੱਕੀ ਹੈ। ਉਹ ਨਾ ਤਾਂ ਅਕਾਲੀ ਦਲ ਦਾ ਭਲਾ ਸੋਚ ਸਕਦੇ ਨੇ, ਨਾ ਹੀ ਉਹ ਪੰਜਾਬ ਦਾ ਭਲਾ ਸੋਚ ਸਕਦੇ ਨੇ। ਉਹਨਾਂ ਦੀ ਸਿਰਫ ਇੱਕ ਪਰਿਵਾਰ ਦੇ ਗੁਲਾਮ ਬਣ ਕੇ ਰਹਿ ਗਏ ਉਹ, ਤੇ ਜੋ ਹੁਕਮ ਕਰਦੇ ਨੇ ਉਹਦੀ ਉਹ ਪਾਲਣਾ ਕਰਦੇ ਨੇ, ਚਾਹੇ ਉਹ ਸੱਚ ਬੋਲਣ ਝੂਠ ਬੋਲਣ, ਉਹਨਾਂ ਨੇ ਉਹਨੂੰ ਸਹੀ ਕਰਕੇ ਪੇਸ਼ ਕਰਨਾ, ਇਹ ਉਹਨਾਂ ਦੀ ਡਿਊਟੀ ਲੱਗੀ ਹੋਈ ਹੈ, ਉਹੀ ਕੁਛ ਕਰ ਰਹੇ ਨੇ। ਕਿਉਂਕਿ ਆਪਦੀ ਉਹਨਾਂ ਦੀ ਕੋਈ ਜਿਹੜੀ ਹੈ ਲੋਕਾਂ ਦੇ ਵਿੱਚ ਜਾਂ ਜਿਹੜੀ ਕੌਮ ਦੇ ਵਿੱਚ ਆਪਦੀ ਕੋਈ ਉਹਨਾਂ ਦੀ ਕ੍ਰੈਡੀਬਿਲਟੀ ਖਤਮ ਹੋ ਚੁੱਕੀ ਹੈ, ਤੇ ਉਹਨਾਂ ਨੂੰ ਇਹ ਲੱਗਦਾ ਵੀ ਸ਼ਾਇਦ ਅਸੀਂ ਜਿਹੜਾ ਇਸੇ ਤਰੀਕੇ ਨਾਲ ਹੀ ਸਾਡੀ ਸਰਵਾਈਵਲ ਹੋ ਸਕਦੀ ਹੈ ਜੇ ਸੁਖਬੀਰ ਸਿੰਘ ਬਾਦਲ ਬਣੇ ਰਹਿਣ, ਵੀ ਜੇ ਸੁਖਬੀਰ ਸਿੰਘ ਬਾਦਲ ਨਹੀਂ ਰਹੇ ਤਾਂ ਫਿਰ ਸਾਨੂੰ ਵੀ ਸ਼ਾਇਦ ਕਿਸੇ ਨੇ ਨਹੀਂ ਪੁੱਛਣਾ ਵੀ ਸਾਡਾ ਲੋਕਾਂ 'ਚ ਤਾਂ ਕੋਈ ਗੱਲ ਹੈ ਨਹੀਂ। ਸੋ ਉਹ ਉਹ ਲੋਕਾਂ ਦੀ ਜੁੜਲੀ ਹੁਣ ਉਹਨਾਂ ਦੇ ਨਾਲ ਰਹੇਗੀ।
ਫਿਰ ਹੁਣ ਤੁਸੀਂ ਸਵਾਲ ਚੱਕ ਰਹੇ ਹੋ, ਚੋਣ ਪ੍ਰਕਿਰਿਆ ਤੇ ਵੀ ਸਵਾਲ ਚੱਕ ਰਹੇ ਹੋ, ਕੀ ਇਸ ਨੂੰ ਲੈ ਕੇ ਕੋਈ ਕਾਨੂੰਨੀ ਪ੍ਰਕਿਰਿਆ ਅਪਣਾਈ ਜਾਏਗੀ, ਇਲੈਕਸ਼ਨ ਕਮਿਸ਼ਨ ਨੂੰ ਮਿਲਿਆ ਜਾਏਗਾ?
ਉਹ ਅਸੀਂ ਦੇਖੋ ਵਿਚਾਰ ਕਰਾਂਗੇ, ਮੈਂ ਅੱਜ ਉਹਦੇ ਕੋਈ ਟਿੱਪਣੀ ਨਹੀਂ ਕਰ ਸਕਦਾ। ਪਰ ਗੱਲ ਇਹ ਵੀ ਪ੍ਰਕਿਰਿਆ ਤਾਂ ਉਹ ਹੈ ਜਿਹੜੀ ਲੋਕ ਪ੍ਰਵਾਨ ਕਰਨ, ਤੇ ਸਾਡੇ ਤਾਂ ਅਕਾਲ ਤਖਤ ਸਾਹਿਬ ਵੱਲੋਂ ਹੀ ਉਹਨਾਂ ਦੀ ਚੋਣ ਪ੍ਰਕਿਰਿਆ ਪ੍ਰਵਾਨਿਤ ਨਹੀਂ ਹੋਈ, ਉਹਦੀ ਹੀ ਉਹਨਾਂ ਨੇ ਉਲੰਘਣਾ ਕਰਤੀ। ਸੋ ਪਾਰਟੀ ਕੋਈ ਨਿਸ਼ਾਨ ਦੇ ਉੱਤੇ, ਦਫ਼ਤਰ ਦੇ ਉੱਤੇ ਕਬਜ਼ਾ ਕਰਕੇ ਬਹਿ ਜਾਣ, ਉਹ ਤਾਂ ਅੱਡ ਗੱਲਾਂ ਨੇ, ਪਰ ਪਾਰਟੀ ਉਹ ਹੁੰਦੀ ਹੈ ਜਿਹਨੂੰ ਲੋਕ ਪ੍ਰਵਾਨ ਕਰਨ। ਤੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਚਾਰ ਵਾਰੀ ਲੋਕਾਂ ਨੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਨਕਾਰਤਾ, ਤੇ ਫੇਰ ਵੀ ਜਿਹੜਾ ਉਹ ਧੱਕੇ ਨਾਲ ਚਿੰਬੜੀ ਬੈਠੇ ਨੇ। ਹੁਣ ਇਸ ਤੋਂ ਜਿਹੜੀ ਮਾੜੀ ਤੇ ਦੁੱਖ ਵਾਲੀ ਗੱਲ ਕੀ ਹੋ ਸਕਦੀ ਹੈ? ਸੋ ਅਕਾਲੀ ਦਲ ਉਹੀ ਹੋਏਗਾ ਜਿਹਨੂੰ ਲੋਕ ਪ੍ਰਵਾਨ ਕਰਨਗੇ, ਜਿਨ੍ਹਾਂ ਨੂੰ ਲੋਕ ਲੋਕ ਮਾਨਤਾ ਦੇਣਗੇ। ਆ ਚੋਣਾਂ ਆਉਣਗੀਆਂ ਐਸ ਜੀ ਪੀ ਸੀ ਦੀਆਂ, ਐਮ ਐਲ ਏ ਦੀਆਂ, ਉਦੋਂ ਕਲੀਅਰ ਹੋ ਜਾਏਗਾ ਵੀ ਕਿਹੜਾ ਅਕਾਲੀ ਦਲ ਹੈ।
ਤੁਸੀਂ ਲੋਕ ਪ੍ਰਵਾਨ ਦੀ ਗੱਲ ਕਰ ਰਹੇ ਹੋ, ਹਾਲ ਹੀ ਦੇ ਵਿੱਚ ਬਾਈ ਇਲੈਕਸ਼ਨ ਆ ਰਹੇ ਆ ਲੁਧਿਆਣਾ ਦੇ, ਫਿਰ ਕੀ ਤੁਸੀਂ ਹਟ ਕੇ ਹੁਣ ਅਕਾਲੀ ਦਲ ਤੋਂ ਚੁਣਾਵ ਲੜੋਗੇ?
ਦੇਖੋ,
ਉਹਦੇ ਲਈ ਕੋਈ ਨਾਮ ਦਿੱਤਾ ਹੈ ਪਾਰਟੀ ਨੇ?
ਕੁਝ ਸਾਡੀ ਗੱਲ ਹੈ ਵੀ ਪਹਿਲਾਂ ਅਸੀਂ ਪਾਰਟੀ ਨਹੀਂ ਹਜੇ ਬਣੀ, ਇਹ ਚੋਣਾਂ ਪਾਰਟੀ ਨੇ ਲੜਨੀਆਂ। ਅਸੀਂ ਤਾਂ ਹਜੇ ਚੋਣ ਤਿੰਨ ਮਹੀਨੇ ਸਾਡੀ ਪਾਰਟੀ ਦੀ ਭਰਤੀ ਦੇ ਵਾਸਤੇ ਦਿੱਤੇ ਹੋਏ ਆ, ਉਹ ਭਰਤੀ ਕਰਕੇ ਫਿਰ ਪਾਰਟੀ ਦਾ ਢਾਂਚਾ ਬਣੇਗਾ, ਫਿਰ ਜਿਹੜੀ ਹੈ ਕੋਈ ਅੱਗੇ ਜਿਹੜੀ ਪੋਲੀਟੀਕਲ ਐਕਟੀਵਿਟੀ ਸ਼ੁਰੂ ਹੋਣਗੀਆਂ। ਸੋ ਹਜੇ ਤਾਂ ਅਸੀਂ ਲੋਕਾਂ ਕੋਲ ਪਹੁੰਚ ਕਰਕੇ ਭਰਤੀ ਨੂੰ ਹੀ ਅੱਗੇ ਲੈ ਕੇ ਜਾ ਰਹੇ ਹਾਂ। ਸੋ ਜਿੰਨਾ ਚਿਰ ਭਰਤੀ ਮੁਕੰਮਲ ਨਹੀਂ ਹੁੰਦੀ, ਓਨਾ ਚਿਰ ਕੋਈ ਚੋਣ ਲੜਨ ਦੀ ਤਾਂ ਕੋਈ ਜਿਹੜਾ ਮਤਲਬ ਪੈਦਾ ਨਹੀਂ ਹੁੰਦਾ।
ਤੁਸੀਂ ਅਕਾਲੀ ਦਲ ਦੀ ਭਰਤੀ ਤੇ ਸਵਾਲ ਚੱਕ ਰਹੇ ਹੋ, ਤੁਹਾਡੀ ਭਰਤੀ ਤੇ ਉਹ ਵੀ ਸਵਾਲ ਚੱਕ ਰਹੇ ਆ, ਤੇ ਇਹ ਹੁਣ ਭਰਤੀ ਪ੍ਰਕਿਰਿਆ ਕਿਹੜੀ ਆਪਾਂ ਸਮਝੀਏ ਕਿ ਕਿਹੜੀ ਸਹੀ ਹੈ?
ਦੇਖੋ, ਅਸੀਂ ਤਾਂ ਅਸੀਂ ਤਾਂ ਉਹਨਾਂ ਦੀ ਔਥੈਂਟਿਸਿਟੀ ਤੇ ਸਵਾਲ ਚੱਕ ਰਹੇ ਹਾਂ ਦੋ ਚੀਜ਼ਾਂ ਦੇ। ਇੱਕ ਤਾਂ ਵੀ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਉਲੰਘਣਾ ਕਰਕੇ ਭਰਤੀ ਕੀਤੀ ਹੈ, ਦੂਜੀ ਬੋਗਸ ਭਰਤੀ ਕੀਤੀ ਹੈ। ਜਿਹੜੀ ਇਹਨਾਂ ਨੇ ਕਿਹਾ ਨਾ ਵੀ ਚੌਵੀ, ਪੱਚੀ ਜਾਂ ਸਤਾਈ, ਕਿੰਨੀ ਸਤਾਈ ਲੱਖ ਭਰਤੀ ਹੈ, ਉਹ ਸਾਰੀ ਬੋਗਸ ਹੈ। ਅਕਾਲ ਤਖਤ ਸਾਹਿਬ ਤੇ ਹੁਕਮ ਹੋਇਆ ਸੀ ਵੀ ਵੀ ਆਇਡੈਂਟੀਫਿਕੇਸ਼ਨ।
ਉਹਨਾਂ ਨੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਪਰਚੀਆਂ ਦਿਖਾਈਆਂ ਕਿ ਪਰਚੀਆਂ ਬਕਾਇਦਾ ਕੱਟੀਆਂ ਗਈਆਂ।
ਮੇਰੀ ਗੱਲ ਸੁਣੋ, ਗੱਲ ਸੁਣੋ, ਐਂ ਤਾਂ ਇੱਕ ਕਾਪੀ ਦਿਖਾਉਣ ਨਾਲ ਤਾਂ ਪਰਚੀਆਂ ਨਹੀਂ ਬਣ ਜਾਂਦੀਆਂ। ਜਿੰਨੀਆਂ ਬਣੀਆਂ ਨੇ ਉਹ ਦੱਸਣ, ਪਬਲਿਕਲੀ ਦੱਸਣ ਵੀ ਆਹ ਆਹ ਸਾਡੇ ਭਰਤੀ ਹੋਏ ਨੇ, ਫਲਾਣੇ ਫਲਾਣੇ ਸਾਡੇ ਮੈਂਬਰ ਨੇ, ਤੇ ਫਿਰ ਤਾਂ ਉਹਦੀ ਸ਼ਨਾਖਤ ਹੀ ਹੋ ਸਕੇ। ਕੋਈ ਆਇਡੈਂਟੀਫਿਕੇਸ਼ਨ ਨਹੀਂ ਲਾਈ। ਸਾਡੀ ਜਿਹੜੀ ਭਰਤੀ ਹੈ ਉਹ ਬਿਲਕੁਲ ਮੈਰਿਟ ਤੇ ਹੋਏਗੀ। ਹਰ ਬੰਦੇ ਦਾ ਚਾਹੇ ਵੋਟਰ ਕਾਰਡ I D ਜਾਂ ਆਧਾਰ ਕਾਰਡ I D ਉਹ ਨਾਲ ਲੱਗੂਗਾ, ਤੇ ਕੋਈ ਵੀ ਜਾ ਕੇ ਪੁੱਛ ਸਕਦਾ ਉਸ ਬੰਦੇ ਨੂੰ ਵੀ ਭਾਈ ਤੂੰ ਮੈਂਬਰ ਬਣਿਆ। ਇਹਨਾਂ ਦੇ ਤਾਂ ਅੱਧੇ ਤੋਂ ਪਹਿਲੇ ਦੀ ਗੱਲ ਤਾਂ ਜਿਹੜੀ ਹੈ ਕਿਸੇ ਦੀ ਵੀ ਆਇਡੈਂਟੀਫਿਕੇਸ਼ਨ ਹੈ ਹੀ ਨਹੀਂ। ਉਸ ਤੋਂ ਇਲਾਵਾ ਅੱਧੇ ਤਾਂ ਉਹਨਾਂ ਨੇ ਬਿਨਾਂ ਜਿਹਨੇ ਕੋਈ ਬੰਦਾ ਐਗਜ਼ਿਸਟ ਹੀ ਨਹੀਂ ਕਰਦੇ ਉਹਨਾਂ ਦੀ ਕਰਤੀ, ਜਾਂ ਜਿਹੜੀ ਵੋਟਰ ਲਿਸਟਾਂ ਚੱਕ ਕੇ ਨਾ ਭਰਤੇ, ਜਿਹਨਾਂ ਬੰਦਿਆਂ ਨੂੰ ਵੀ ਨਹੀਂ ਪਤਾ ਵੀ ਅਸੀਂ ਇਹਨਾਂ ਦੇ ਮੈਂਬਰ ਬਣੇ ਆ। ਇਹਨਾਂ ਨੇ ਕਿੱਥੇ ਕੈਂਪ ਲਾਏ, ਕਿੱਥੇ ਜਾ ਕੇ ਕੈਂਪ ਲਾ ਕੇ ਇਹਨਾਂ ਨੇ ਭਰਤੀ ਕੀਤੀ ਹੈ, ਕਦੇ ਤੁਸੀਂ ਦੇਖਿਆ ਚੋਣ ਪ੍ਰਕਿਰਿਆ ਚੱਲਦੀ ਹੋਈ? ਸੋ ਇਸ ਟੋਟਲ ਬੋਗਸ ਭਰਤੀ ਹੈ, ਤੇ ਜੇ ਉਹ ਪਬਲਿਕਲੀ ਰਿਕਾਰਡ ਕਰਨਗੇ ਤਾਂ ਆਪਣੇ ਆਪ ਸਾਹਮਣੇ ਆ ਜਾਊਗਾ।
ਤੁਹਾਡੀ ਭਰਤੀ ਪ੍ਰਕਿਰਿਆ ਕਦੋਂ ਤੱਕ ਮੁਕੰਮਲ ਹੋ ਜਾਏਗੀ?
ਸਾਡੇ ਜੋ ਪੰਜ ਮੈਂਬਰੀ ਕਮੇਟੀ ਵੱਲੋਂ ਤਿੰਨ ਮਹੀਨੇ ਦਾ ਸਮਾਂ ਦਿੱਤਾ ਗਿਆ, ਅੱਗੇ ਫੈਸਲਾ ਦੇਖੋ ਉਹਨਾਂ ਨੇ ਕਰਨਾ ਹੈ, ਤਿੰਨ ਮਹੀਨੇ 'ਚ ਕਰਨਾ ਹੈ, ਉਹਨੂੰ ਐਕਸਟੈਂਡ ਕਰਨਾ ਹੈ, ਕੀ ਹਾਲਾਤ ਕਿਵੇਂ ਹੋਣਗੇ, ਉਹ ਤਾਂ ਇਹ ਭਰਤੀ ਦਾ ਟੋਟਲ ਕਿਸ ਰੂਪ 'ਚ ਹੋਣੀ ਆ ਉਹ ਪੰਜ ਮੈਂਬਰੀ ਕਮੇਟੀ ਦੱਸੇਗੀ। ਸੋ ਉਹ ਬੈਟਰ ਦੱਸ ਸਕਦੇ ਨੇ ਵੀ ਕਦ ਤੱਕ ਮੁਕੰਮਲ ਹੋ, ਕੀ ਹੋਊ।
ਆਖਰੀ ਸਵਾਲ ਹੈ ਮੇਰਾ ਅਕਾਲੀ ਦਲ ਨੂੰ ਲੈ ਕੇ, ਅਕਾਲੀ ਦਲ ਨੂੰ ਮੁੜ ਤੋਂ ਸੁਰਜੀਤ ਕਿਵੇਂ ਕੀਤਾ ਜਾ ਸਕਦਾ? ਕਿਉਂਕਿ ਚਾਹੇ ਬਾਦਲਾਂ ਵਾਲਾ ਹੀ ਅਕਾਲੀ ਦਲ ਦੀ ਮੈਂ ਗੱਲ ਕਰਾਂ, ਲੰਮਾ ਸਮਾਂ ਤੁਸੀਂ ਵੀ ਇਸ ਦੇ ਵਿੱਚ ਸਿਆਸੀ ਆਨੰਦ ਮਾਣਿਆ, ਕੁਰਸੀਆਂ ਦਾ ਆਨੰਦ ਮਾਣਿਆ ਪੂਰੇ ਪਰਿਵਾਰ ਨੇ, ਤੇ ਕਿਵੇਂ ਤੋਂ ਮੁੜ, ਕਿਉਂਕਿ ਖੇਤਰੀ ਇੱਕ ਪਾਰਟੀ ਹੈ, ਜੇ ਇੱਦਾਂ ਹੀ ਧੜੇ ਬਣ ਬਣ ਕੇ ਲੜਦੇ ਰਹੇ ਤਾਂ ਫਿਰ ਸੁਰਜੀਤ ਕਰਨਾ ਤਾਂ ਬਹੁਤ ਔਖਾ।
ਦੇਖੋ, ਜੋ ਜਿਸ ਜੋ ਕੱਲ੍ਹ ਅਕਾਲ ਤਖਤ ਸਾਹਿਬ ਤੇ ਹੁਕਮ ਹੋਇਆ ਸੀ ਉਹ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਦਾ ਇੱਕ ਰਸਤਾ ਉਹਨਾਂ ਨੇ ਦਿਖਾਇਆ ਸੀ ਸਿੰਘ ਸਾਹਿਬ ਨੇ, ਵੀ ਨਵੀਂ ਭਰਤੀ ਕਰੋ, ਨਵੇਂ ਨੌਜਵਾਨਾਂ ਨੂੰ, ਨਵੀਂ ਟੀਮ ਨੂੰ ਅੱਗੇ ਲੈ ਕੇ ਆਓ, ਉਹਨਾਂ ਦੀ ਸੋਚ ਸੀ। ਤੇ ਜੇ ਉਸ ਤਰੀਕੇ ਦੇ ਨਾਲ ਭਰਤੀ ਹੋ ਜਾਂਦੀ ਤਾਂ ਅਕਾਲੀ ਦਲ ਮੁੜ ਸੁਰਜੀਤ ਹੋ ਜਾਣਾ ਸੀ। ਪਰ ਉਹਨਾਂ ਨੂੰ ਅਕਾਲੀ ਦਲ ਦੇ ਨਾਲ ਕੋਈ ਮਤਲਬ ਨਹੀਂ ਸੀ, ਬਾਦਲ ਦਲ ਨੂੰ। ਉਹਨਾਂ ਨੇ ਤਾਂ ਆਪਦਾ ਅੱਡ ਜਿਹੜੀ ਡਫਲੀ ਵਜਾਉਣੀ ਸ਼ੁਰੂ ਕਰਤੀ ਤੇ ਅੱਜ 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 ਹਾਲਾਤ ਤੁਸੀਂ ਦੇਖੋ ਕਿੱਥੇ ਚਲੇ ਗਏ। ਅਕਾਲੀ ਦਲ ਜਿਸ ਜਿਹੜੀ ਉਸ ਦਿਨ ਆਸ ਬੱਝੀ ਸੀ ਵੀ ਅਕਾਲੀ ਦਲ ਮੁੜ ਖੜ੍ਹਾ ਹੋਏਗਾ, ਅੱਜ ਇਹਨਾਂ ਨੇ ਉਸ ਨੂੰ ਫੇਰ ਹਾਸ਼ੀਏ 'ਤੇ ਖੜ੍ਹਾ ਕਰਤਾ। ਪਰ ਮੈਂ ਇਹ ਮੰਨਦਾ ਕਿ ਜਿਸ ਤਰ੍ਹਾਂ ਦਾ ਸਹਿਯੋਗ ਪੰਜ ਮੈਂਬਰੀ ਕਮੇਟੀ ਨੂੰ ਮਿਲ ਰਿਹਾ, ਜਿਵੇਂ ਲੋਕ ਸਮਰਪਿਤ ਹੋ ਕੇ ਆਪ ਆ ਕੇ ਭਰਤੀ ਕਰ ਰਹੇ ਨੇ, ਵੀ ਇਹ ਜਿਹੜਾ ਨਵਾਂ ਜਿਹੜਾ ਜਿਹੜਾ ਅਕਾਲੀ ਹੈ, ਅਕਾਲੀ ਦਲ ਉੱਭਰ ਕੇ ਬੜੇ ਤਗੜੇ ਰੂਪ 'ਚ ਆਏਗਾ ਤੇ ਲੋਕ ਇਸ ਨੂੰ ਜ਼ਰੂਰ ਪ੍ਰਵਾਨ ਕਰਨਗੇ।
ਪਰ ਢੀਂਡਸਾ ਸਾਹਿਬ, ਪੰਜ ਮੈਂਬਰੀ ਕਮੇਟੀ ਦੀ ਤੁਸੀਂ ਗੱਲ ਕਰ ਰਹੇ ਹੋ, ਪਰ ਉਹਨਾਂ ਸਟੇਜਾਂ ਦੇ ਉੱਤੇ ਪੰਜ ਮੈਂਬਰੀ ਕਮੇਟੀ ਦੇ ਨੁਮਾਇੰਦੇ ਘੱਟ ਤੇ ਸੁਧਾਰ ਲਹਿਰ ਵਾਲੇ ਨੁਮਾਇੰਦੇ ਜ਼ਿਆਦਾ ਨਜ਼ਰ ਆਉਂਦੇ ਨੇ।
ਨਹੀਂ, ਉਹਨਾਂ 'ਚੋਂ ਸੁਧਾਰ ਪੰਜ ਮੈਂਬਰੀ ਕਮੇਟੀ 'ਚ ਵੀ ਸੁਧਾਰ ਲਹਿਰ ਵਾਲੇ ਨੁਮਾਇੰਦੇ ਹੈਗੇ ਨੇ।
ਉਹਨਾਂ ਤੋਂ ਹਟ
ਦੇਖੋ, ਗੱਲ ਸੁਣੋ, ਗੱਲ ਇਹ ਵੀ ਉਹ ਤਾਂ ਓਪਨ ਸੀ, ਹਰ ਕੋਈ ਆ ਕੇ ਸਹਿਯੋਗ ਦੇਵੇ। ਅਕਾਲ ਤਖਤ ਸਾਹਿਬ ਨੇ ਕਿਹਾ ਸੀ ਵੀ ਸਾਰੇ ਇਕੱਠੇ ਹੋ ਕੇ ਆਪਦੇ ਚੁੱਲ੍ਹੇ ਸਮੇਟ ਕੇ ਭਰਤੀ ਕਮੇਟੀ ਨੂੰ ਸਹਿਯੋਗ ਦਿਓ, ਅਕਾਲੀ ਦਲ ਨੂੰ ਮੁੜ ਸੁਰਜੀਤ ਕਰੋ। ਸੋ ਉਹ ਤਾਂ ਸਾਰੇ ਉਸ ਕਮੇਟੀ ਦਾ ਸਾਥ ਦੇ ਰਹੇ ਨੇ। ਜੇ ਉਹ ਸਾਥ ਦੇ ਨੇ, ਕੋਈ ਮਾੜਾ ਕਰਮ ਕਰੇ, ਉਹ ਤਾਂ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਪਾਲਣਾ ਕਰ ਰਹੇ ਨੇ। ਜੇ ਤਾਂ ਹੁਕਮ ਦੀ ਕੋਈ ਉਲੰਘਣਾ ਕਰ ਰਹੇ ਹੋਣ, ਫਿਰ ਤਾਂ ਤੁਸੀਂ ਦੱਸੋ। ਸਾਰਾ ਕੁਝ ਕਰ ਤਾਂ ਪੰਜ ਮੈਂਬਰੀ ਕਮੇਟੀ ਰਹੀ ਹੈ, ਅਧਿਕਾਰ ਤਾਂ ਪੰਜ ਮੈਂਬਰੀ ਕਮੇਟੀ ਕੋਲ ਹੈ। ਉਹ ਸਾਰੇ ਸਾਰੇ ਸਹਿਯੋਗ ਦੇ ਰਹੇ ਨੇ। ਇਹ ਸਾਰਿਆਂ ਦੀ ਡਿਊਟੀ ਬਣਦੀ ਸੀ ਸਾਡੀ ਵੀ ਅਸੀਂ ਸਹਿਯੋਗ ਦਈਏ।
ਜੀ ਤਾਂ ਬਿਲਕੁਲ, parminder dhindsa ਸਾਡੇ ਨਾਲ ਸੀ। ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਇਹ ਸਿਰਫ ਤੇ ਸਿਰਫ ਇੱਕ ਖੇਡ ਰਚਾਇਆ ਗਿਆ ਹੈ। ਇਹ ਤਾਂ ਪਹਿਲਾਂ ਤੋਂ ਹੀ ਤੈਅ ਸੀ ਕਿ ਸੁਖਬੀਰ ਬਾਦਲ ਮੁੜ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣਨਗੇ ਤੇ ਹਾਲਾਂਕਿ ਸੁਧਾਰ ਲਹਿਰ ਦੀ ਗੱਲ ਕਰੀਏ ਤਾਂ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਅਕਾਲੀ ਦਲ ਨੂੰ ਮੁੜ ਤੋਂ ਖੜਾ ਕਰਨ ਦੀ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਕੈਮਰਾ ਪਰਸਨ ਵਿਨੋਦ ਦੇ ਨਾਲ ਸ਼ਾਲੂ ਮਿਰੋਕ, ਚੰਡੀਗੜ੍ਹ।